ਸਾਡੇ ਜੀਵਨ ਦੀ ਅੱਜ ਤੱਕ ਦੀ ਸਾਰੀ ਕਥਾ ਦੰਡ ਅਤੇ ਪੁਰਸਕਾਰ ਦੇ ਵਿੱਚ ਹੀ ਡੋਲ ਰਹੀ ਹੈ। ਇਹੀ ਕਥਾ ਸਾਡੀਆਂ ਮਾਨਸਿਕ ਪੀੜਾਂ ਦਾ ਮੁੱਖ ਕਾਰਨ ਹੈ। ਇਹ ਕਥਾ ਸਾਡੇ ਬਚਪਨ ਵਿੱਚ ਸਾਡੇ ਮਾਂ-ਪਿਓ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਸ਼ੁਰੂ ਵਿੱਚ ਹੀ ਮਾਂ-ਪਿਓ ਬੱਚੇ ਦੀ ਤੁਲਨਾ ਕਿਸੇ ਦੂਸਰੇ ਬੱਚੇ ਨਾਲ ਕਰਕੇ ਉਸ ਨੂੰ ਮੁਕਾਬਲੇਬਾਜ਼ੀ ਸਿਖਾ ਰਹੇ ਹਨ। ਮਾਂ-ਪਿਓ ਬੱਚੇ ਨੂੰ ਸਭ ਪਾਸਿਓਂ ਡਰਾ ਕੇ ਬੱਚੇ ਤੋਂ ਆਪਣੀ ਗੱਲ ਮਨਵਾ ਰਹੇ ਹਨ। ਇਸ ਦੇ ਉਲਟ ਜੇਕਰ ਬੱਚਾ ਡਰ ਨਹੀਂ ਰਿਹਾ ਤਾਂ ਉਸ ਨੂੰ ਪਹਿਲੇ ਦਰਜੇ 'ਤੇ ਆਉਣ ਲਈ ਕਿਸੇ ਸਾਈਕਲ ਵਗੈਰਾ ਦਾ ਲਾਲਚ ਦਿੱਤਾ ਜਾਂਦਾ। ਬੱਚੇ ਨੂੰ ਵੀ ਖੁਦ ਨੂੰ ਪਤਾ ਨਹੀਂ ਚੱਲਦਾ ਕਿ ਬੱਚਾ ਕਦੋਂ ਲੋਭ ਦੇ ਚੱਕਰ 'ਚ ਫਸ ਗਿਆ। ਫਿਰ ਬੱਚੇ ਦੇ ਵੱਡੇ ਹੋਣ 'ਤੇ ਸਮਾਜ ਆਪਣੀਆਂ ਸ਼ਰਤਾਂ ਮਨਵਾਉਂਦਾ ਹੈ। ਜੇਕਰ ਬੱਚਾ ਵੱਡਾ ਹੋ ਕੇ ਸਮਾਜ ਮੁਤਾਬਿਕ ਚੱਲਦਾ ਤਾਂ ਸਮਾਜ ਉਸ ਨੂੰ ਸਨਮਾਨ ਦਿੰਦਾ ਹੈ। ਜੇਕਰ ਉਹ ਸਮਾਜ ਦੀ ਪਰਵਾਹ ਕੀਤੇ ਬਿਨਾਂ ਆਪਣੀ।